ਸੱਚੀ ਕਾਲ ਜੀ ਸਾਰਿਆਂ ਨੂੰ ਦੇਖੋ ਜੀ ਦੇਸ਼ ਦੁਨੀਆ 'ਚ ਦੋ ਕਾਨੂੰਨ ਨਹੀਂ ਕਾਨੂੰਨ ਸਭ ਲਈ ਬਰਾਬਰ ਨੇ ਔਰ ਕੋਈ ਕਾਨੂੰਨ ਦੇ ਉੱਪੋਂ ਦੀ ਨਹੀਂ ਚਾਹੇ ਉਹ ਕਿੱਡਾ ਵੱਡਾ ਲੀਡਰ ਹੋਵੇ ਚਾਹੇ ਮੁੱਖ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਮਗਰ ਇੱਕ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ ਕਿਵੇਂ ਜਿਹੜੇ ਤਾਕਤਵਰ ਲੀਡਰ ਨੇ ਜਾਂ ਜਿਹੜੇ ਪੋਜੀਸ਼ਨ ਆਫ ਪਾਵਰ 'ਚ ਬੈਠੇ ਆ ਉਹ ਸਮਝਦੇ ਆ ਉਹਨਾਂ ਲਈ ਕਾਨੂੰਨ ਕੁਛ ਨਹੀਂ ਇਹੀ ਕਾਰਨ ਹੈ ਕਿ ਜਦੋਂ ਕੋਈ ਆਪੋਜੀਸ਼ਨ ਪਾਰਟੀ ਦੇ ਪੰਜਾਬ ਨੂੰ ਸਮਨ ਜਾਰੀ ਹੁੰਦੇ ਆ ਮੈਨੂੰ ਹੋਏ ਕਿੰਨੀ ਵਾਰੀ ਮੈਂ ਤਾਂ 7 ਵਾਰੀ ਚੋਂ 6 ਵਾਰੀ ਪੇਸ਼ ਹੋ ਗਿਆ ਕੇਜਰੀਆਲ ਸਾਹਿਬ ਨੂੰ ਵੀ ਲਿੱਕਰ ਕੋਟਾਲੇ 'ਚ ਸ਼ਰਾਬ ਕੋਟਾਲੇ 'ਚ ਜਿਹੜਾ ਕੋਈ ਹਜ਼ਾਰਾਂ ਕਰੋੜ ਦਾ ਕੋਕਾਲਾ ਦਿੱਲੀ ਦਾ ਤੇ ਪੰਜਾਬ ਦਾ ਦੱਸਿਆ ਜਾਂਦਾ ਉਹਦੇ 'ਚ ਸਮਨ ਜਾਰੀ ਹੋ ਰਿਹਾ ਅੱਜ ਚੌਥਾ ਸਮਨ ਸੀ ਅਜ 18 ਤਰੀਕ ਹੈ ਔਰ ਪਤਾ ਲੱਗਿਆ ਕਿ ਅੱਜ ਉਹ ਫੇਰ ਨਹੀਂ ਜਾ ਰਹੇ ਕਮਾਲ ਦੀ ਗੱਲ ਹੈ ਕਦੇ ਇਲੈਕਸ਼ਨ ਦਾ ਬਹਾਨਾ ਕਦੇ ਵਿਪਾਸਨਾ ਦਾ ਬਹਾਨਾ ਕਿ ਮੈਨੂੰ ਇਕਾਂਤਵਾਸ ਦੀ ਲੋਟ ਹੈ ਕਦੇ ਹੁਣ ਅੱਜ ਗੋਆ ਚਲੇ ਗਏ ਔਰ ਗੋਆ ਵੀ ਗਏ ਆ ਪੰਜਾਬ ਦੇ ਖਰਚੇ ਤੇ ਸਾਡਾ ਆਪ ਦਾ ਹੀ ਉਹਨਾਂ ਨੂੰ ਟੂਰ ਗਾਈਡ ਕਹਿ ਲੋ ਕੰਡਕਟਰ ਕਹਿ ਲੋ ਜਾਂ ਜਿਵੇਂ 에어로 ਹਸਟਸ ਹੁੰਦੀ ਹੈ ਨਾ ਉਹ ਤਰਾ ਮੇਲ ਸਟੂਅਰਡ ਕਹਿੰਦੇ ਉਹਨੂੰ اٹੈਂਡੈਂਟ ਕਹਿੰਦੇ ਆ ਉਹ ਸਾਡੇ ਵਾਲਾ ਮੁੱਖ ਮੰਤਰੀ ਉਹਨਾਂ ਨੂੰ ਲੈ ਕੇ ਗਿਆ ਮੈਂ ਪੁੱਛਣਾ ਚਾਹੁੰਦਾ ਕਿ ਇਹ ਜਾਇਜ਼ ਹੈ ਇਹ ਇਹ ਆਰ ਦੇ ਅਭਵਦ ਲਾਅ ਕੀ ਐਕਸ਼ਨ ਨਹੀਂ ਹੋਣਾ ਚਾਹੀਦਾ ਭਗਵੰਤ ਮਾਨ ਦੇ ਖਿਲਾਫ ਵੀ ਕਿ ਜਿਸ ਦਿਨ ਤਰੀਕ ਹੁੰਦੀ ਆ ਹੁਣ ਉਹ ਵਿਚਾਂ ਦੀ ਸ਼ਹਿਰ ਤੇ ਚਲੇ ਗਏ ਪਹਿਲਾਂ ਵਿਪਾਸਨਾ ਸੀ ਤੇ ਵਿਪਾਸਨਾ ਵੈਸੇ ਤਾਂ ਬਾਹਰ ਜਾਂਦੇ ਸੀ ਮਗਰ ਪਿਛਲੀ ਵਾਰੀ ਡਾਰਕ ਸੀ ਕਿ ਦੂਜੇ ਸਟੇਟ ਚ ਜਾਵਾਂਗੇ ਬੀਜੇਪੀ ਰੂਲ ਸਟੇਟ ਜਾਵਾਂਗੇ ਸਾਨੂੰ ਫੜ ਨਾ ਲੈਣ ਤੇ ਪੰਜਾਬ ਚ ਆਵੀ ਔਰ ਵਿਪਾਸਨਾ ਉਹਨਾਂ ਨੇ ਤਾਂ ਘੱਟ ਕੀਤੀ ਮੈਨੂੰ ਲੱਗਦਾ ਪੰਜਾਬ ਪੁਲਿਸ ਜਿਹੜੇ ਹੱਥ ਬੰਦਾ ਲਾ ਸਕਿਆ ਲਾ ਚੁੱਕਿਆ ਸੀ ਉੱਥੇ ਲਾਤਾ ਸੀ ਉਹਨਾਂ ਨੇ ਵਿਪਾਸਨਾ ਵੱਧ ਕਰ ਲਈ ਮਗਰ ਚਲੋ ਬੀ ਅਜਿਹਾ ਮੇ ਬੀ ਅੱਜ ਹਾਲਾਤ ਕੀ ਕਿ ਪੰਜਾਬ ਦੇ ਖਰਚੇ ਤੇ ਹਜ 100 ਤੋਂ ਵੱਧ ਕਰੋੜ ਰੁਪਈਆ ਸਾਲਾਨਾ ਖਰਚ ਹੋ ਰਿਹਾ ਜਹਾਜ਼ ਤੇ ਕਿਨੂੰ ਦਿੱਲੀ ਦੇ ਮੁੱਖ ਮੰਤਰੀ ਨੂੰ ਘਮਾਉਣ ਲਈ ਕਦੇ ਇਤਿਹਾਸ 'ਚ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਉਦਘਾਟਨ ਹਰ ਚੀਜ਼ ਦਾ ਕਰਾਵੇ ਫਿਰ ਉਸ ਨੂੰ ਝੂਟੇ ਦਿਵਾਵੇ ਜਹਾਜ਼ 'ਤੇ ਜਿਹੜਾ ਕੰਮ ਖਰਚਾ ਪੰਜਾਬ ਦੇ ਲੋਕ ਚਲਦੇ ਇਹ ਕਦੇ ਇਤਿਹਾਸ ਚ ਪਹਿਲੀ ਵਾਰ ਨਹੀਂ ਹੋਇਆ ਜੇ ਕਿਸੇ ਮੁੱਖ ਮੰਤਰੀ ਨੇ ਜਹਾਜ਼ ਵਰਤਨਾ ਤੇ ਆਪਦੇ ਖਰਚੇ ਤੇ ਵਰਤੇ ਸਾਨੂੰ ਕੋਈ ਨਹੀਂ ਮਗਰ ਵਾਈ ਸ਼ੁਡ ਪੰਜਾਬ ਪੇ ਪੰਜਾਬ ਦੇ ਲੋਕ ਕੀ ਕਿਉਂ ਪੇ ਕਰਨ ਜਦ ਕਿ ਪੰਜਾਬ ਤੇ 60 66000 ਕਰੋੜ ਰੁਪਏ ਦਾ ਕਰਜ਼ਾ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਨਵਾਂ ਲੈ ਲਿਆ ਡੇਢ ਦੋ ਸਾਲਾਂ ਚ ਆ ਹੁਣ ਨਵੇਂ ਸਾਲ ਚ ਵੀ 2500 ਕਰੋੜ ਦਾ ਨਵਾਂ ਕਰਜ਼ਾ ਲੈ ਲਿਆ ਭਾਈ ਤੁਸੀਂ ਟੀ ਡੀਏ ਤਾਂ ਦਿੰਦੇ ਨਹੀਂ ਮਲਾਜ਼ਮ ਨੂੰ ਕੱਚਿਆਂ ਤੋਂ ਪੱਕੇ ਕਰਦੇ ਨਹੀਂ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਰੋਜ਼ ਸੜਕਾਂ ਤੇ ਚੜੇ ਆ ਉਹ ਸੁਣਦੇ ਨਹੀਂ ਤਨਖਾਹਾਂ ਤੁਸੀਂ ਲੇਟ ਦਉ ਡਵੈਲਪਮੈਂਟ ਤੁਸੀਂ ਬੰਦ ਕਰਦੇ ਹੋ ਬਿਜਲੀ ਦੇ ਬਿੱਲ ਅੱਜ ਇੰਡਸਟਰੀ ਨੂੰ ਸਭ ਤੋਂ ਮਹਿੰਗੇ ਮਿਲ ਰਹੇ ਆ ਮੁੱਦੇ ਬੜੇ ਨੇ ਅੱਜ ਮਲਾਜ਼ਮ ਦੇ ਕਿਸਾਨੀ ਦੇ ਖੁਦਕੁਸ਼ੀਆਂ ਦੇ ਕਿਸਾਨਾਂ ਨੂੰ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਤੁਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹਨਾਂ ਨੂੰ ਜੇ ਕੋਈ ਖੁਦਕੁਸ਼ੀ ਪਹਿਲਾਂ ਤਾਂ ਕਰੂ ਨਹੀਂ ਨਗਰ ਜੇ ਕਰੂ ਤੇ ਅਸੀਂ ਉਹਦੇ ਪਰਿਵਾਰ ਦੀ ਬਾਹ ਫੜਾਂਗੇ ਉਹ ਤੁਸੀਂ ਨਹੀਂ ਕਰਦੇ ਕਿਸਾਨੀ ਨੂੰ ਲਾਈਵੰਦ ਧੰਦਾ ਬਣਾਉਣ ਵਾਸਤੇ ਫਸਲਾਂ ਦੇ ਪੂਰਾ ਸੁਆਮੀਨਾਥਨ ਕਮਿਸ਼ਨ ਦੀ ਤੁਸੀਂ ਕਿਹਿਆ ਸੀ ਰਿਪੋਰਟ ਸੈਂਟਰ ਲਾਗੂ ਕਰੇ ਨਾ ਕਰੇ ਅਸੀਂ ਕਰਾਂਗੇ ਨਾ ਕਿਸਾਨਾਂ ਦੀ ਬਾਹ ਫੜੋ ਨਾ ਖੇਤ ਮਜ਼ਦੂਰ ਦੀ ਪੁੱਛੋ ਨਾ ਵਪਾਰੀ ਨੂੰ ਉਹਦੀ ਬਾਹ ਫੜੋ ਨਾ ਤੁਸੀਂ ਦੁਕਾਨਦਾਰਾਂ ਨੂੰ ਪੁੱਛੋ ਨਾ ਮੁਲਾਜ਼ਮਾਂ ਨੂੰ ਪੁੱਛੋ ਕੀ ਇਹਨਾਂ ਹਾਲਾਤਾਂ 'ਚ ਕਾਨੂੰਨ ਦੀਆਂ ਧੱਜੀਆਂ ਔਣਾਉਣੀਆਂ ਜਿਸ ਦਿਨ ਪੇਸ਼ੀ ਹੋਵੇ ਉਹ ਦਿਨ ਜਹਾਜ਼ ਪੰਜਾਬ ਦਾ ਹੋਵੇ اٹੈਂਡੈਂਟ ਪੰਜਾਬ ਦਾ ਹੋਵੇ ਟੂਰ ਗਾਈਡ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਤੁਸੀਂ ਰੱਪੂ ਚੱਕਰ ਹੋ ਜਾਂਦੇ ਹੋ ਇਹ ਕਾਨੂੰਨ ਸਭ ਲਈ ਇੱਕ ਹੈ ਕਬਰਾਹੋ ਨਾ ਕਾਨੂੰਨ ਦਾ ਸਾਹਮਣਾ ਕਰੋ ਔਰ ਮੈਂ بار بار ਕਹਿਣਾ ਇਹ ਵਿਨਡਿਕਟਿਵ ਪੋਲਿਟਿਕਸ ਦੀ ਇਹ ਗੱਲ ਕਰਦੇ ਆ ਸਭ ਤੋਂ ਵੱਗ ਟੱਕੇਚਾਈ ਵਿਨਡੈਟਾ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਕਰਨੀ ਇਸ ਲਈ ਸਾਰੇ ਸੁਚੇਤ ਹੋ ਜੋ ਬਚ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ